ਵਾਹਿਗੁਰੂ ਜੀ। ਅੱਗੇ ਸਾਖੀ ਮੁੱਲਾਂ ਨਾਲ ਹੋਈ। ਜੇ ਕੋਈ ਪਰਮੇਸ਼ਰ ਜੀ ਕੇ ਮਿਲਣੇ ਕੀ ਚਰਚਾ ਕਰੇ ਤਾਂ ਗੁਰੂ ਨਾਨਕ ਜੀ ਬੜੇ ਰਾਜ਼ੀ ਹੋਵਣ। ਤਾਂ ਕਾਲੂ ਗੁਰੂ ਨਾਨਕ ਜੀ ਦੀ ਚਾਲੀ ਦੇਖਕੇ ਬੜਾ ਚਿੱਤ ਵਿੱਚ ਚਿੰਤਾਵਾਨ ਰਹੇ। ਤਾਂ ਰਾਏ ਬੁਲਾਰ ਨੇ ਸੁਣਿਆ ਜੋ ਨਾਨਕ ਜੀ ਤਾਂ ਉਦਾਸ ਹੀ ਰਹਿੰਦੇ ਹਨ ਤੇ ਪੁੱਤਰ ਦੀ ਚਿੰਤਾ ਕਰਕੇ ਕਾਲੂ ਵੀ ਦੁਖੀ ਰਹਿੰਦਾ ਹੈ। ਤਾਂ ਰਾਏ ਬੁਲਾਰ ਨੇ ਕਾਲੂ ਨੂੰ ਸਦਵਾਇਕੇ ਆਖਿਆ, ਹੇ ਕਾਲੂ, ਤੂੰ ਚਿੰਤਾ ਨਾ ਕਰ, ਤੂੰ ਪੁੱਤਰ ਨੂੰ ਮੁੱਲਾਂ ਦੇ ਪਾਸ ਫ਼ਾਰਸੀ ਪੜ੍ਹਨੇ ਪਾਓ, ਜੇ ਫ਼ਾਰਸੀ ਪੜ੍ਹੇਗਾ ਤਾਂ ਆਪੇ ਹੀ ਅਕਲਮੰਦ ਹੋ ਜਾਵੇਗਾ ਤੇ ਮੈਂ ਵੀ ਮੁੱਲਾਂ ਨੂੰ ਫ਼ਰਮਾਇਸ਼ ਪਾਵਾਂਗਾ। ਤਾਂ ਅਗਲੇ ਦਿਨ ਕਾਲੂ ਗੁਰੂ ਜੀ ਨੂੰ ਲੈ ਕੇ ਮੁੱਲਾਂ ਦੇ ਪਾਸ ਗਿਆ ਤੇ ਸਲਾਮ ਆਖ ਕੇ ਗੁਰੂ ਨਾਨਕ ਜੀ ਨੂੰ ਸਪੁਰਦ ਕਰ ਦਿੱਤਾ ਅਤੇ ਕਾਲੂ ਨੇ ਮੁੱਲਾਂ ਨੂੰ ਆਖਿਆ, ਜੀ ਮੇਰੇ ਪੁੱਤਰ ਨੂੰ ਆਪ ਫ਼ਾਰਸੀ ਇਲਮ ਪੜ੍ਹਾਓ ਤਾਂ ਮੇਰੇ ਪਰ ਆਪ ਦੀ ਮਿਹਰਬਾਨੀ ਹੋਵੇਗੀ। ਤਾਂ ਮੁੱਲਾਂ ਨੇ ਆਖਿਆ, ਕਾਲੂ ਮਹਿਤਾ, ਮੈਂ ਆਪ ਦਾ ਬੇਟਾ ਜਾਣ ਕੇ ਤੇਰੇ ਪੁੱਤਰ ਨੂੰ ਪੜ੍ਹਾਵਾਂਗਾ। ਕਾਲੂ ਨੇ ਇੱਕ ਰੁਪਈਆ ਨਜ਼ਰ ਰੱਖਿਆ ਤੇ ਮੁੱਲਾਂ ਨੇ ਤਖ਼ਤੀ ਗੁਰੂ ਜੀ ਨੂੰ ਦਿੱਤੀ ਤੇ ਅਲਫ਼ ਥੀਂ ਯੇ ਤੱਕ ਹਰਫ਼ ਫ਼ਾਰਸੀ ਦੇ ਲਿਖ ਦਿੱਤੇ ਜਾਂ ਲੱਗਾ ਪੜ੍ਹਨ ਤੇ ਪੜ੍ਹਾਣ। ਤਾਂ ਗੁਰੂ ਨਾਨਕ ਜੀ ਅੰਤਰਜਾਮੀ, ਜਿਨਕੇ ਹਿਰਦੇ ਮੇਂ ਚਾਰੋਂ ਵੇਦ ਔਰ ਸਭ ਕਤੇਬਾਂ ਕੁਰਾਨ ਥੀ ਆਦਿ ਲੈ ਕੇ ਉਤਪਤ ਹੋਏ ਹਨ, ਸੋ ਚੁੱਪ ਕਰਕੇ ਬੈਠ ਰਹੇ। ਤਖ਼ਤੀ ਤੇ ਕਾਇਦਾ ਲੈ ਕੇ ਆਪਣੇ ਅੱਗੇ ਰੱਖ ਛੱਡਿਆ। ਜਦੋਂ ਮੁੱਲਾਂ ਦਾ ਧਿਆਨ ਉਸ ਪਾਸੇ ਹੋਇਆ ਤਾਂ ਹੋਰ ਲੜਕੇ ਆਪੋ ਆਪਣੇ ਮਸਲੇ ਕਿਤਾਬਾਂ ਪੜ੍ਹਦੇ ਹਨ ਤਾਂ ਗੁਰੂ ਨਾਨਕ ਜੀ ਪਰਮੇਸ਼ਰ ਦੇ ਧਿਆਨ ਵਿੱਚ ਚੁੱਪ ਕਰਕੇ ਬੈਠੇ ਹੋਏ ਸਨ। ਤਾਂ ਮੁੱਲਾਂ ਨੇ ਆਖਿਆ, ਅਰੇ ਨਾਨਕ, ਤੂੰ ਤਖ਼ਤੀ ਕਿਉਂ ਨਹੀਂ ਪੜ੍ਹਦਾ? ਸਬਕ ਯਾਦ ਕਰਕੇ ਕਿਆ ਸੁਣਾਵੇਂਗਾ? ਤਾਂ ਗੁਰੂ ਜੀ ਬੋਲੇ, ਹੇ ਮੁੱਲਾ ਜੀ, ਮੈਂ ਕੀ ਪੜ੍ਹਾਂ, ਮੈਨੂੰ ਤੁਸੀਂ ਕੀ ਪੜ੍ਹਾਉਂਦੇ ਹੋ? ਤਾਂ ਮੁੱਲਾਂ ਨੇ ਕਿਹਾ, ਤੈਨੂੰ ਅਲਫ਼ ਥੀਂ ਲੈ ਕੇ ਯੇ ਤੱਕ ਸਾਰੇ ਹਰਫ਼ ਲਿਖ ਦਿੱਤੇ ਹਨ, ਤੂੰ ਪੜ੍ਹ, ਫਿਰ ਹੋਰ ਕਿਤਾਬ ਪੜ੍ਹਾਵਾਂਗਾ। ਤਾਂ ਗੁਰੂ ਜੀ ਆਖਿਆ, ਮੁੱਲਾ ਜੀ, ਇਹ ਹਰਫ਼ ਕਿਸ ਕੰਮ ਆਵਣਗੇ? ਤਾਂ ਮੁੱਲਾਂ ਨੇ ਕਿਹਾ, ਨਾਨਕ, ਇਹ ਪੜ੍ਹਿਆਂ ਅਕਲ ਆਉਂਦੀ ਹੈ। ਤਾਂ ਗੁਰੂ ਨਾਨਕ ਜੀ ਨੇ ਉਸੇ ਅਲਫ਼ ਥੀਂ ਯੇ ਤੱਕ ਜੋ ਹਰਫ਼ ਹੈਸਨ ਸਭ ਕੇ ਖ਼ੁਦਾ ਪ੍ਰਸਤੀ ਦੇ ਮਾਇਨੇ ਕਰਕੇ ਸੁਣਾਏ। ਤਾਂ ਮੁੱਲਾਂ ਦੀ ਨਿਸ਼ਾ ਹੋਈ। ਤਾਂ ਮੁੱਲਾਂ ਆਖਿਆ, ਤੂੰ ਸਭ ਕੁਛ ਆਪ ਪੜ੍ਹਿਆ ਹੈ, ਤੈਨੂੰ ਕੀ ਪੜ੍ਹਾਉਣਾ ਹੈ, ਤੂੰ ਕੁੱਲ ਦੁਨੀਆ ਨੂੰ ਪੜ੍ਹਾਵੇਂਗਾ। ਇਸ ਤੋਂ ਪਸ਼ਚਾਤ ਮੁੱਲਾਂ ਨੇ ਕਹਿਆ, ਕਾਲੂ, ਇਹ ਤੇਰਾ ਪੁੱਤਰ ਜੋ ਹੈ ਸੋ ਕੋਈ ਵੱਡਾ ਵਲੀ ਹੀ ਹੋਇਆ ਹੈ। ਇਸ ਨੇ ਹਿੰਦੂ ਅਤੇ ਮੁਸਲਮਾਨਾਂ ਦੋਹਾਂ ਨੂੰ ਨਿਵਾਜਣਾ ਹੈ ਅਰ।
ਗੰਗ ਬਨਾਰਸ ਮੇਂ ਅਤੇ ਮੱਕੇ ਮਦੀਨੇ ਮੇਂ ਇਸ ਦੀ ਕੀਰਤ ਹੋਵੇਗੀ। ਜਦ ਉਹਨਾਂ ਬਾਲਕਾਂ ਨੇ ਸੁਣਿਆ ਜੋ ਗੁਰੂ ਨਾਨਕ ਜੀ ਮੁੱਲਾ ਕੇ ਪਾਸ ਪੜ੍ਹਨੇ ਬੈਠਾ ਹੈ ਤਾਂ ਜੋ ਬਾਲਕ ਬਾਬਾ ਜੀ ਪਾਸ ਰਹਿਣ ਵਾਲੇ ਸੇ ਸੋ ਸਭੀ ਮੁੱਲਾ ਕੇ ਪਾਸ ਪੜ੍ਹਨੇ ਬੈਠੇ। ਗੁਰੂ ਜੀ ਕੀ ਪ੍ਰੀਤ ਕਰਕੇ ਮੁੱਲਾ ਜੋ ਕੁਛ ਲਿਖ ਦੇਵੇ ਸੋਈ ਬਾਬਾ ਤੁਰੰਤ ਸੀਖ ਲੇਵੇ। ਮੁੱਲਾ ਹੈਰਾਨ ਹੋ ਕੇ ਕਹੇ, ਹੇ ਸਾਹਿਬ ਜੀ, ਵਾਹ ਤੇਰੀ ਕੁਦਰਤ, ਜੋ ਇਸ ਤੁਰਕੀ ਦਾ ਪੜ੍ਹਨਾ ਬਹੁਤ ਮੁਸ਼ਕਿਲ ਹੈ, ਕਿਤਨੇ ਬਰਸ ਪੜ੍ਹੇ ਤਾਂ ਪੜ੍ਹਤਾ ਹੈ। ਮੈਂ ਇਸ ਨੂੰ ਇੱਕ ਵਾਰ ਇੱਕ ਵਾਰੀ ਤਖ਼ਤੀ ਲਿਖ ਦਿੰਦਾ ਹਾਂ ਤੇ ਤੁਰੰਤ ਪੜ੍ਹ ਲੈਂਦਾ ਹੈ। ਅਜਿਹਾ ਫ਼ਹਮ ਮੈਂ ਕਿਸੇ ਦਾ ਨਹੀਂ ਦੇਖਿਆ। ਇਸ 'ਤੇ ਸਾਹਿਬ ਦੀ ਵੱਡੀ ਇਨਾਇਤ ਹੈ। ਇਹ ਥੋੜ੍ਹੇ ਦਿਨਾਂ ਮੇਂ ਪੜ੍ਹਿਆ ਹੈ। ਹੋਰ ਬਾਲਕਾਂ ਨੂੰ ਦਸ ਦਸ ਬਰਸ ਬਤੀਤ ਹੋ ਚੁੱਕੇ ਹਨ ਪੜ੍ਹਦਿਆਂ ਨੂੰ, ਅਜੇ ਤੱਕ ਨਹੀਂ ਪੜ੍ਹੇ। ਇਸ ਪਰ ਸਾਹਿਬ ਕੀ ਮਿਹਰਬਾਨੀ ਹੈ। ਅਤੇ ਸ੍ਰੀ ਗੁਰੂ ਜੀ ਪਾਸ ਜੇ ਕੋਈ ਹਿੰਦੂ ਮੁਸਲਮਾਨ ਆਵੇ, ਤਿਸਨੂੰ ਗੁਰੂ ਜੀ ਪਰਮੇਸ਼ਰ ਜੀ ਕੀ ਰਾਹ ਦੀਆਂ ਨਸੀਹਤਾਂ ਦੇਵੇ ਤਾਂ ਬਾਬੇ ਕੀ ਸਿਫ਼ਤ ਸਾਰਾ ਹੀ ਜਹਾਨ ਲੱਗਾ ਕਰਨੇ ਤੇ ਸਭ ਕੋਈ ਇਹ ਕਹੇ ਜੋ ਇਹ ਵੱਡਾ ਸਾਹਿਬ ਕਾ ਪਿਆਰਾ ਹੈ। ਗੁਰੂ ਨਾਨਕ ਜੀ ਮੁਸਲਮਾਨੀ ਵਿੱਚ ਮੁਸਲਮਾਨਾਂ ਦੀ ਨਿਸ਼ਾ ਕਰੇ, ਹਿੰਦੀ ਵਿੱਚ ਹਿੰਦੂਆਂ ਦੀ ਨਿਸ਼ਾ ਕਰੇ। ਜੋ ਕੋਈ ਮਿਲੇ ਸਭ ਕੋਈ ਸੰਤੋਖਿਆ ਜਾਵੇ। ਗੁਰੂ ਜੀ ਹਿੰਦੀ, ਫ਼ਾਰਸੀ, ਤੁਰਕੀ, ਅਰਬੀ ਸਭ ਬੋਲੀ ਮੇਂ ਜੈਸਾ ਕੋਈ ਮਿਲੇ ਤੈਸਾ ਤੈਸਾ ਹੀ ਜਵਾਬ ਦੇਵਣ। ਜਾਂ ਕਿਤਨੇ ਕੁ ਮਹੀਨੇ ਗੁਜ਼ਰੇ ਤੇ ਸ੍ਰੀ ਗੁਰੂ ਜੀ ਬਹੁਤ ਬੇਸ਼ੁਮਾਰ ਕੇ ਘਰ ਮੇਂ ਹੋਏ ਬੈਠੇ, ਬੋਲੇ ਕਿਸੇ ਨਾਲ ਨਾਹੀਂ। ਅਤੇ ਕਾਲੂ ਨੇ ਮੁੱਲਾ ਨੂੰ ਸਦਵਾਇਆ, ਜਿਸ ਮੁੱਲਾ ਪਾਸ ਗੁਰੂ ਜੀ ਪੜ੍ਹਦੇ ਸਨ ਤਾਂ ਆਇਆ। ਆਏ ਕਰ ਮੁੱਲਾ ਨੇ ਗੁਰੂ ਬਾਬਾ ਜੀ ਨੂੰ ਝਾੜਾ ਕੀਤਾ, ਪਰ ਗੁਰੂ ਨਾਨਕ ਜੀ ਬੋਲੇ ਕਿਸੇ ਨਾਲ ਨਾਹੀਂ। ਅਤੇ ਲੋਕ ਗੁਰੂ ਬਾਬੇ ਜੀ ਨੂੰ ਦੇਖਣ ਵਾਸਤੇ ਆਵਣ ਅਤੇ ਆਖਣ, ਦੇਖੋ ਭਾਈ ਗੁਰੂ ਨਾਨਕ ਜੀ ਨੂੰ ਕਿਆ ਹੋਇਆ, ਬੋਲਦਾ ਕਿਸੇ ਨਾਲ ਨਹੀਂ। ਤਾਂ ਮੁੱਲਾ ਨੇ ਪਾਸ ਬੈਠ ਕਰ ਕਹਿਆ, ਹੇ ਨਾਨਕ ਜੀ, ਤੂੰ ਆਪਣੇ ਸਾਹਿਬ ਕੇ ਵਾਸਤੇ ਭੋਰਾ ਹਿੱਕ ਤਾਂ ਬੋਲ ਜੀ। ਜਾਂ ਮੁੱਲਾ ਨੇ ਸਾਹਿਬ ਕਾ ਵਾਸਤਾ ਪਾਇਆ ਤ ਸ੍ਰੀ ਗੁਰੂ ਬਾਬਾ ਨਾਨਕ ਜੀ ਮੁੱਲਾ ਦੇ ਤਰਫ ਚਸ਼ਮਾ ਲਾਏ ਕਰ ਉੱਠ ਬੈਠਾ। ਤਾਂ ਮੁੱਲਾ ਵੱਡਾ ਖੁਸ਼ੀ ਹੋਇਆ ਅਤੇ ਕਹਿਣ ਲੱਗਾ ਜੋ ਹੇ ਨਾਨਕ ਜੀ, ਤੈਨੂੰ ਰੱਖ ਪੀਰਾਂ ਦੀ ਹੋਵੇ ਅਤੇ ਹੇ ਨਾਨਕ ਜੀ, ਤੂੰ ਤਾਂ ਖ਼ੁਦਾਏ ਦਾ ਬਖ਼ਸ਼ਿਆ ਹੋਇਆ ਹੈਂ ਅਤੇ ਤੇਰੇ ਉੱਪਰ ਤਾਂ ਖ਼ੁਦਾਏ ਦੀ ਮਿਹਰ ਹੋਈ ਹੈ ਅਤੇ ਤੇਰੇ ਨਾ ਬੋਲਣੇ ਕਰਕੇ ਲੋਕ ਬਹੁਤ ਰੰਜ ਹੁੰਦੇ ਹਨ, ਤੂੰ ਇੱਕ ਭੋਰਾ ਕੁ ਬੋਲ। ਤਾਂ ਗੁਰੂ ਨਾਨਕ ਜੀ ਨੇ ਰਾਗ ਤਿਲੰਗ ਵਿੱਚ ਸ਼ਬਦ ਕਹਿਆ।
ਤਿਸਦਾ ਪਰਮਾਰਥ ਗੁਰੂ ਨਾਨਕ ਜੀ ਕਹਿੰਦੇ ਹਨ, ਜੋ ਹੇ ਸਾਹਿਬ ਜੀ, ਤੇਰੇ ਪਾਸ ਮੇਰੀ ਇੱਕ ਬੇਨਤੀ ਅਰਜ਼ ਹੈ, ਸੋ ਤੂੰ ਕੰਨ ਦੇਕਰ ਸੁਣ ਜੀ। ਤੂੰ ਕੈਸਾ ਹੈ ਜੀ? ਕਰਤਾਰ ਕਰਨ ਕਾਰਨ ਹੈ ਜੀ ਅਤੇ ਇਹ ਬੰਦਾ ਐਬਾਂ ਦਾ ਭਰਿਆ ਹੋਇਆ ਹੈ ਅਤੇ ਤੂੰ ਬੇਐਬ ਹੈ ਜੀ। ਜਿਤਨੇ ਜੀਵ ਹੈ ਤਿਨਾਂ ਦੀ ਪਰਵਰਿਸ਼ ਕਰਦਾ ਹੈ ਔਰ ਤੇਰੇ ਬਿਨਾਂ ਹੋਰ ਕੋਈ ਨਹੀਂ। ਤਾਂ ਫਿਰ ਮੁੱਲਾ ਨੇ ਕਹਿਆ, ਹੇ ਨਾਨਕ ਜੀ, ਤੇਰੇ ਗਮ ਖਾਵਣੇ ਨਾਲ ਸਭ ਲੋਕ ਦਿਲਗੀਰ ਹੋਏ ਹਨ, ਸੋ ਤੂੰ ਉੱਠ ਬੈਠ। ਤਾਂ ਗੁਰੂ ਨਾਨਕ ਜੀ ਦੂਜੀ ਪੌੜੀ ਆਖੀ। ਤਿਸਕਾ ਪਰਮਾਰਥ ਗੁਰੂ ਨਾਨਕ ਜੀ ਕਹਿੰਦੇ ਹਨ, ਸੁਣੋ ਮੁੱਲਾ ਜੀ, ਮੈਂ ਕਿਸ ਨਾਲ ਬੋਲਾਂ, ਦੁਨੀਆ ਤੇ ਫਨਾਹ ਹੁੰਦੀ ਜਾਂਦੀ ਹੈ। ਇਹ ਬਾਤ ਮੈਂ ਤਹਿਕੀਕ ਦਿਲ ਨਾਲ ਲਾਇਕੇ ਦੇਖੀ ਹੈ। ਇਸ ਬੰਦੇ ਕੇ ਸਿਰ ਦੇ ਵਾਲ ਫਰਿਸ਼ਤੇ ਨੇ ਹੱਥ ਵਿੱਚ ਫੜੇ ਹੋਏ ਹਨ, ਪਕੜ ਕਰ ਲਈ ਖੜ੍ਹਾ ਹੈ, ਬਿੰਦ ਹਿੱਕ ਜਾਂ ਚੱਸੇ ਵਿੱਚ ਲੈ ਜਾਵੇਗਾ। ਸੁਣੋ ਮੁੱਲਾ ਜੀ, ਇਸ ਬਾਤ ਕੀ ਖ਼ਬਰ ਇਸ ਮਨੁੱਖ ਕੋ ਹਰਗਿਜ਼ ਨਹੀਂ ਜੋ ਮੇਰੇ ਸਿਰ ਦੇ ਵਾਲ ਅਜ਼ਰਾਈਲ ਦੇ ਹੱਥ ਵਿੱਚ ਹਨ। ਮੈਨੂੰ ਆਪਣੇ ਮਰਨ ਦੀ ਖ਼ਬਰ ਨਹੀਂ ਜੋ ਮੇਰਾ ਕੀ ਹਾਲ ਹੋਵੇਗਾ। ਇਹ ਹੈਰਾਨਗੀ ਮੈਨੂੰ ਲੱਗ ਰਹੀ ਹੈ ਜੋ ਬੰਦੇ ਨੂੰ ਹੋਰ ਕੁਛ ਕਿੰਕੂ ਸੁੱਝਦਾ ਹੈ। ਤਾਂ ਮੁੱਲਾ ਨੇ ਕਿਹਾ, ਨਾਨਕ ਜੀ, ਤੂੰ ਤਾਂ ਅਜੇ ਛੋਟਾ ਹੈ, ਇਹਨਾਂ ਬੰਦਗੀਆਂ ਵਿੱਚ ਅਜੇ ਨਾ ਪਓ। ਜਾਂ ਤੂੰ ਪੂਰਾ ਜਵਾਨ ਹੋਵੇਂਗਾ, ਜੋ ਕੁਛ ਤੇਰੇ ਜੀਅ ਵਿੱਚ ਆਵੇ ਸੋ ਕਰੀਂ। ਤਾਂ ਗੁਰੂ ਨਾਨਕ ਜੀ ਕਹਿਆ, ਹੇ ਮੁੱਲਾ ਜੀ, ਜੇ ਕੋਈ ਕਿਸੇ ਸਾਹਿਬ ਦਾ ਦਾਸ ਹੁੰਦਾ ਹੈ, ਭਾਵੇਂ ਉਹ ਦਿਨਾਂ ਵਿੱਚ ਛੋਟਾ ਛੋਟਾ ਵੀ ਹੋਵੇ, ਪਰ ਜਿੱਥੋਂ ਤੱਕ ਉਸਦੀ ਪਹੁੰਚ ਹੁੰਦੀ ਹੈ ਤਿੱਥੋਂ ਤਾਈਂ ਆਪਣੇ ਸਾਹਿਬ ਦੀ ਖਿਦਮਤ ਵਿੱਚ ਨਾ ਰਹੇ ਤਾਂ ਹਰਾਮਖੋਰ ਹੁੰਦਾ ਹੈ। ਤਾਂ ਮੁੱਲਾ ਨੇ ਕਿਹਾ, ਬਾਤ ਤਾਂ ਨਾਨਕ ਜੀ ਤੂੰ ਠੀਕ ਕਹੀ। ਤਾਂ ਸ੍ਰੀ ਗੁਰੂ ਨਾਨਕ ਜੀ ਕਿਹਾ, ਸੁਣੋ ਮੁੱਲਾ ਜੀ, ਜਦ ਇਸ ਨੂੰ ਅੰਤ ਸਮੇਂ ਅਜ਼ਰਾਈਲ ਫੜੇਗਾ, ਉਸ ਸਮੇਂ ਇਸ ਦੀ ਸਹਾਇਤਾ ਕੋਈ ਵੀ ਨਹੀਂ ਕਰ ਸਕਦਾ ਅਰ ਨਾ ਕੋਈ ਵੀ ਉਸ ਵੇਲੇ ਯਾਰ ਹੀ ਬਣਦਾ ਹੈ, ਨਾ ਕੋਈ ਮਿੱਤਰ ਬਣਾ। ਪਰਮੇਸ਼ਰ ਦੇ ਨਾਮ ਤੋਂ ਹੋਰ ਕੋਈ ਨਹੀਂ ਛੁਡਾਏ ਸਕਦਾ। ਤਾਂ ਮੁੱਲਾ ਨੇ ਕਹਿਆ, ਨਾਨਕ ਜੀ, ਜਿਸ ਪਰ ਸਾਹਿਬ ਮਿਹਰ ਕਰੇ ਤਿਸੀ ਕੋ ਛੁਡਾਵੇ ਹੈ, ਪਰ ਤੂੰ ਅਜੇ ਬਾਲਕ ਹੈ, ਤੇਰੇ ਪਰ ਖੁਦਾਏ ਦੀ ਮਿਹਰ ਹੋਈ ਹੈ ਜੋ ਤੂੰ ਮਾਸੂਮ ਉਮਰ ਵਿੱਚ ਸਾਹਿਬ ਨੂੰ ਪਾਇਆ ਹੈ। ਅਮਲ ਸਾਹਿਬ ਸੱਚੇ ਨੇ ਤੈਨੂੰ ਨੇਕ ਦਿੱਤੇ ਹਨ ਅਤੇ ਤੇਰੇ ਪਾਸੋਂ ਬਦੀ ਕੋਈ ਕੋਈ ਨਹੀਂ ਹੋਈ ਆਵੇਗੀ। ਤਾਂ ਗੁਰੂ ਬਾਬੇ ਜੀ ਨੇ ਤੀਸਰੀ ਪੌੜੀ ਆਖੀ। ਤਿਸਕਾ ਪਰਮਾਰਥ ਸੁਣੋ ਮੁੱਲਾ ਜੀ, ਇਹ ਬੰਦਾ ਅਵਾਈਆਂ ਹੀ ਗੱਲਾਂ ਵਿੱਚ ਰਹਿੰਦਾ ਹੈ। ਅੱਠਾਂ ਪਹਿਰ ਵਿੱਚ ਇੱਕ ਘੜੀ ਵੀ ਸ਼੍ਰੀ ਪਰਮੇਸ਼ਰ ਨੂੰ ਯਾਦ ਨਹੀਂ ਕਰਦਾ, ਪਰ ਪਰਾਈਆਂ ਹੀ ਬਦੀਆਂ ਵਿੱਚ ਰਹਿੰਦਾ ਹੈ ਅਤੇ ਇੱਕ ਘੜੀ ਵੀ ਨੇਕੀ ਨਹੀਂ ਹੋਈ ਆਵਦੀ। ਅਰ ਸੁਣੋ ਮੁੱਲਾ, ਮੇਰੇ ਤਾਂ ਇਹ ਫ਼ਿਅਲ ਹਨ, ਇਹੋ ਜਿਹਾ ਮੈਂ ਸਾਹਿਬ ਦਾ ਬੇਜਗਾਰ ਹਾਂ। ਤਾਂ ਫਿਰ ਮੁੱਲਾ ਨੇ ਕਹਿਆ, ਹੇ ਨਾਨਕ ਜੀ, ਤੂੰ ਸਾਹਿਬ ਦੇ ਨਾਲ ਸਹੀ ਹੋਇਆ ਹੈ। ਤਾਂ ਗੁਰੂ ਨਾਨਕ ਜੀ ਚੌਥੀ ਪੌੜੀ ਆਖੀ।
ਤਿਸ ਕਾ ਪਰਮਾਰਥ। ਗੁਰੂ ਨਾਨਕ ਜੀ ਕਹਿੰਦੇ ਹਨ, ਮੁੱਲਾ ਜੀ, ਪਰਮੇਸ਼ਰ ਜੀ ਕੇ ਬੁਝਨੇ ਕੀ ਬਾਤ ਇਸ ਬੰਦੇ ਨੂੰ ਐਸਾ ਨਹੀਂ ਹੈ, ਪਰ ਇਹ ਬੰਦਾ ਹਰ ਕਿਸੇ ਦੀ ਬਖੀਲੀ ਕਰਦਾ ਰਹਿੰਦਾ ਹੈ ਅਰ ਅੱਠੇ ਪਹਿਰ ਗਲਤਫ਼ਹਿਮੀ ਵਿੱਚ ਹੀ ਰਹਿੰਦਾ ਹੈ, ਹਰ ਕਿਸੇ ਦਾ ਬੁਰਾ ਹੀ ਚਿਤਵਦਾ ਰਹਿੰਦਾ ਹੈ ਔਰ ਬਦਨਜ਼ਰ ਵੀ ਵੇਖਦਾ ਰਹਿੰਦਾ ਹੈ। ਸੋ ਇਹ ਬੰਦਾ ਗਲਤਫ਼ਹਿਮੀ ਦਾ ਮਾਰਿਆ ਹੋਇਆ ਬੇਬਾਕ ਹੋਇਆ ਫਿਰਦਾ ਹੈ। ਸੁਣੋ ਮੁੱਲਾ ਜੀ, ਇਹ ਬੰਦਾ ਸਾਹਿਬ ਦੀ ਸਿਫ਼ਤ ਨਹੀਂ ਬੁੱਝ ਸਕਦਾ ਅਰ ਜੋ ਸਾਹਿਬ ਕੇ ਖਾਸ ਬੰਦੇ ਹਨ, ਸੋ ਅੱਠੇ ਪਹਿਰ ਮਰਨ ਨੂੰ ਯਾਦ ਕਰਦੇ ਰਹਿੰਦੇ ਹਨ। ਸੋ ਮੈਂ ਉਨ੍ਹਾਂ ਦੇ ਪੈਰਾਂ ਦੀ ਖਾਕ ਹਾਂ, ਜੇ ਤਾਂ ਉਹ ਮੇਰੇ ਉੱਪਰ ਮਿਹਰਬਾਨ ਹੋਵਣ ਤਾਂ ਮੈਂ ਨਿਹਾਲ ਹੋਵਾਂ ਅਤੇ ਇਹ ਬੰਦਾ ਬੇਬਾਕ ਹੋਇਆ ਫਿਰਦਾ ਹੈ ਅਤੇ ਅਜੇ ਇਸ ਬੰਦੇ ਨੇ ਬਾਕੀ ਦੇਣੀ ਹੈ ਅਰ ਇਹ ਬੰਦਾ ਕਹਿੰਦਾ ਹੈ, ਮੈਂ ਬਾਕੀ ਨਹੀਂ ਦੇਣੀ ਹੁੰਦੀ, ਸੋ ਬੇ ਗ਼ਮ ਹੋਏ ਫਿਰਦੇ ਹੈ। ਅਤੇ ਸੁਣੋ ਮੁੱਲਾ ਜੀ, ਮੇਰੀ ਅਰਜ਼ ਸਾਹਿਬ ਅੱਗੇ ਇਹ ਹੈ, ਜੋ ਸਾਹਿਬ ਦੇ ਚਾਕਰਾਂ ਦੇ ਪੈਰਾਂ ਦੀ ਖਾਕ ਹੋਵਾਂ ਅਰ ਮੇਰੇ ਮਨ ਵਿੱਚ ਗਰੀਬੀ ਵਸੇ ਤਾਂ ਮੁੱਲਾ ਨੇ ਆਖਿਆ, ਹੇ ਨਾਨਕ ਜੀ, ਤੂੰ ਤਾਂ ਸਾਹਿਬ ਕੋ ਮਿਲਿਆ ਹੋਇਆ ਹੈ ਅਤੇ ਸਾਡਾ ਖਸਮਾਨਾ ਤੁਸਾਂ ਹੀ ਕਰਨਾ ਹੈ ਸੱਚੀ ਦਰਗਾਹ ਵਿੱਚ। ਤਾਂ ਗੁਰੂ ਨਾਨਕ ਜੀ ਕਹਿਆ, ਸੁਣੋ ਮੁੱਲਾ ਜੀ, ਤੁਸੀਂ ਵੀ ਸਾਹਿਬ ਨੂੰ ਯਾਦ ਕਰਿਆ ਕਰੋ ਤਾਂ ਤੇਰਾ ਵੀ ਭਲਾ ਹੋਵੇਗਾ ਤੇ ਦਰਗਾਹ ਵਿੱਚ ਅਸੀਂ ਵੀ ਤੇਰੀ ਸਹਾਇਤਾ ਕਰਾਂਗੇ। ਇਹ ਵਾਰਤਾ ਮੁੱਲਾ ਨੇ ਸੁਣ ਕਰ ਗੁਰੂ ਨਾਨਕ ਜੀ ਦੀਆਂ ਚਰਨਾਂ ਉੱਤੇ ਮੱਥਾ ਟੇਕਿਆ ਅਤੇ ਆਪਣੇ ਘਰ ਨੂੰ ਚਲਾ ਗਿਆ। ਅਤੇ ਬਾਬੇ ਜੀ ਦੇ ਉਪਦੇਸ਼ ਕਰਨੇ ਕਰ ਮੁੱਲਾ ਦੇ ਮਨ ਦੀ ਪਰਮੇਸ਼ਰ ਦੀ ਤਰਫ ਲਿਵ ਲੱਗੀ, ਵਿਸ਼ਿਆਂ ਨੂੰ ਛੋੜ ਕੇ ਇੱਕ ਮਨ ਹੋਇ ਕੇ ਪਰਮੇਸ਼ਰ ਸਿਮਰਨੇ ਲੱਗਾ। ਅੰਤਕਾਲ ਭਗਵਾਨ ਜੀ ਕੇ ਧਾਮ ਕੋ ਗਿਆ। ਬੋਲੋ ਭਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।